ਲੇ ਲੈ ਕੇ ਜਾਓ ਕਿਉਂ ਨੇ ਲਾਇਆ ਪਟਾਰੀ ਲੈ ਕੇ ਜਾਓ ਕੋਈ ਨਹੀਂ ਕੋਈ ਨਹੀਂ ਗੰਧਾ ਜਾ ਪਾ ਕੇ ਜੱਫੇ ਪਜਾ ਕੇ ਰੋਂਦਾ ਮੈਂ ਨਹੀਂ ਬੁੱਲਣਾ ਸੋ ਬੁੱਲਣਾ ਰੋਣਾ ਗੰਧਾ ਜਦੋਂ ਪਿਆਰ ਕਰਦੇ ਨੂੰ ਨਾ ਭੈਣ ਤੈਨੂੰ ਤੈਨੂੰ ਮੇਰੀ ਭੈਣ ਹੈ ਲੈ ਮੇਰੀ ਕੁਮਾਤਾ ਮੇਰੀ ਭੈਣ ਹੈ ਸਿਰਫ ਉਹ ਤੇਰਾ ਵਿਆਹ ਕੋ ਸੰਗਲ ਮਾਰ ਦੇ ਇਹਨੂੰ ਇਹੇ ਮਾਰੂ ਫੋੜ ਕੇ ਨਾ Hãy phá है। ai Chúng ta đâm nào sẽ có chỉ được bọn ta kè Bởi vì em bé chỉ đã chắc Thôi lên Thôi lên ta chơi lắm không hả Thôi đi bà ra nông lo về đây đâu Là tôi bà ra nông này xin em Oh, my baby, I'm not going to be a man. I'm not going to be a man. I'm not going ਕਿ ਮੈਂ ਇੱਕ ਬਾਪ ਆਪਣੀ ਧੀ ਨੂੰ ਤਰਾ ਵੜਿਆ ਗਿਆ ਸੀ ਸਿੰਗਲ ਨਾਲ ਬੰਦ ਕੇ ਰੱਖਣ ਲਈ ਮਜਬੂਰ ਆ ਜੀ ਬਣੇ ਸਾਸਰੀ ਕਾਲ ਕੀ ਗੱਲ ਹੋ ਗਈ ਤੈਨੂੰ ਬੰਨੀ ਫਿਰਦੇ ਆ ਮੈਨੂੰ ਨਹੀਂ ਕੋਈ ਗੱਲ ਐ ਆ ਸਿੰਗਲ ਲੱਗਿਆ ਮੇਰਾ ਕਿਚਾਰੀ ਲੈ ਕੇ ਜਾਓ ਪਿਓ ਨੇ ਲਾਇਆ ਵਿਚਾਰੀ ਲੈ ਕੇ ਜਾਓ ਕੋਈ ਨਾ ਕੋਈ ਨਾ ਇਹ ਗੰਧਾਜਾ ਪਾ ਕੇ ਜੱਫੇ ਪਜਾ ਕੇ ਰੋਂਦਾ ਰਹਿੰਦਾ ਹਨ ਕੋਈ ਨਾ ਇਹ ਮਨਜੀ ਤਾਂ ਸhenga ਸੀ ਬਬ ਨਾ ਮਰ ਰੋਣਾ ਰੋਣਾ ਨਹੀਂ ਮੈਂਟਲ ਮੈਂ ਐ ਨਹੀਂ ਬੋਲਣਾ ਸੋ ਰੋਣਾ ਨਹੀਂ ਰੋਣਾ ਨਹੀਂ

ਪਰ ਕਿਹਾ ਤੇਰਾ ਕੀ ਨਾਂ ਪਹਿਣੇ ਮੇਰਾ ਨਹੀਂ ਕੋਈ ਨਾਂ ਗਾਇ ਪੁੱਛੋ ਮੇਰਾ ਨਾਂ ਜੁਣਕਾ ਤੇ ਹਮੜਾ ਸੇਕਾ ਸ਼ੀਧ ਪੱਤਕੇ ਬਾਬੇ ਧੀਵੇਂ ਸਿੱਧਾ ਚੱਲ ਰੁਆ ਕੇ ਮੈਂ ਹਾਂ ਤਾਂ ਦੀ ਬਸਾ ਕੇ ਤਾਂ ਸਾਂ ਕੇ ਆਵੇਂ ਦੂ ਆ ਸੰਗਲ ਕਾ ਤੂੰ ਲਾਇਆ ਜਿੰਦਾ ਮੈਨੂੰ ਪੁੱਛ ਆ ਜਾ ਇੱਥੇ ਬਹਿ ਜਾ ਫਿਰ ਖੋਲ ਦੇ ਖੋਲ ਦੇ ਮੈਨੂੰ ਤਾਂ ਖਾਂਦਾ ਵਾਲੇ ਨੇ ਮਾਰ ਦੋ ਪਹਿਣ ਤੂੰ ਇੱਧਰ ਹੋ ਜਾ ਨਾ ਲੈਣਾ ਹੋਵੇ ਤਾਂ ਖੋਲ ਦੇ ਚੱਲ ਮੇਰੇ ਖੋਲ ਦੇ ਬੋਲ ਦੇ ਫਿਰ ਉੱਥੇ ਆ ਜਾ ਹਾਂ ਖੋਲ ਦੇ ਖੋਲ ਦੇ ਨੇ ਖੋਲ ਦੇ ਖੋਲ ਦੇ ਲੈ ਤਾਂ ਝੜਖਾ ਹੱਥ ਘੜੀ ਪੈਰਾਂ ਨੂੰ ਲਾ ਮੇਰੇ ਨੂੰ ਰਾਤਰ ਪੈਰਾਂ ਨੂੰ ਲਾਇਸ ਨੇ ਉਹਨੇ ਮਾਸੀ ਵਰਗਾ ਕਾਣ ਲਈ ਝੂ ਗੰਦ ਮੈਂ ਗੱਲ ਚਲ ਖਸਮ ਮਾਰ ਕੇ ਤੇ ਭਾਗਾ ਬਸ ਬੋਲਣਾ ਨਹੀਂ ਬੋਲ ਬੋਲ ਝਾਣਾ ਲਾਲਾ ਆਉਣਾ ਆ ਲੈ ਉੱਥੇ ਆ ਜਾ ਪਿੱਛੇ ਆ ਜਾ ਅੱਠ ਸਾਲਾ ਪਿੱਛੋ ਚੱਲ ਬਸ ਰੋਲਾ ਨਹੀਂ ਪਾਣਾ ਬੋਲ ਪਹਿਲਾ ਕਿ ਨਜ਼ਰ ਆ ਗਿਆ ਮਰਿਆ ਕੀ ਨਾਮ ਆ ਤੇਰਾ ਭੈਣੇ ਕੀ ਨਾਮ ਭੈਣੇ ਤੇਰਾ ਮੈਨੂੰ ਤਾਂ ਨਾ ਮੇਰੇ ਨਾਲ ਤਾਂ ਨਹੀਂ ਗੁੱਸੇ ਤੂੰ ਮੇਰਾ ਨਾਂ ਹੀ ਹਾਨੀਗਾ ਦੱਸ ਦੇ ਕੀ ਨਾਮ ਹਾਂ ਮਾਰ ਰਿਹਾ ਮਾਰ ਰਿਹਾ ਕੀ ਨਾਮ ਹੈ ਅਮਨਦੀਪ ਘਰ ਮੇਰਾ ਨਾਮ ਨਾਸੰਗ ਸ਼ੀਰ ਆ ਜੀ ਲੈ ਤੁਹਾਡੇ ਬੇਟੀਏ ਤੋਂ ਆਪ ਸਮਝ ਵੀ ਸਕਦਾ ਕਾ ਮੈਨੂੰ ਲੌਕਾਣ ਨੂੰ ਮਾਰ ਮਾਰ ਕੇ ਥਾਪਗਾ ਗੰਦਾ ਜਿਹਾ ਖਾਣਾ ਮੇਰਾ ਗੁੱਟ ਪੀੜ ਕਰਦਾ ਬੱਚੀ ਮਰੀ ਪੰਜ ਆ ਜੀ ਅਮਨਦੀਪ ਅਮਨਦੀਪ ਮੇਰਾ ਘੁੱਟ ਖੋਲਦਾ ਪੀੜ ਬਤ ਕੋਈ ਕਾਰ ਸਤਨਾਮ ਕਰਤਾ ਪਰ ਨਿਰਪਰ ਨਿਰਪਰ ਕਾਲ ਨੂੰ ਇੱਕ ਖੋਲ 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 ਅਕਾਲ ਮੂਰਤ ਅਜੁਨੀ ਸੈ ਭੰਗੁਰ ਪ੍ਰਸਾਦ ਜੀ ਸਚ ਜਗਤ ਸਚ ਹੈ ਸਚ ਇਹ ਖੋਲ ਦੇਖ ਲਾਓ ਸੀਪੀ ਸਾਹਿਬ ਦੀ ਬਸ ਇਧਰ ਦੇਖ ਮੇਰੇ ਵੱਲ ਹਾਂ ਖੋਲ ਲਾ ਦੋ ਮੇਰੀ ਭੈਣ ਨਹੀਂ ਤੂੰ ਮੈਂ ਖੋਲਦਾ ਆਰੇ ਮੈਂ ਬਾਪੂ ਜੀ ਦੇ ਨਾਲ ਲਾ ਦੇ ਵਸ ਇਸ ਨੂੰ ਦਵਾਣ ਰੱਖ ਲਾ ਦੇ ਵਸ ਦੋ ਚੰਦ ਰਹੇ ਹੋਣਾ ਬੋਲਣਾ ਨਹੀਂ ਜਿਹੜਾ ਸਿੰਘ ਆ ਜਿੰਦਰਾ ਲਿਆ ਕੇਦਾ ਉਹ ਨਾਈਸ ਸਟਿਕ ਕਵਾਂਗੀ ਨਹੀਂ ਤਾਂ ਜੱਟ ਸਿੱਖ ਕਵਾਂਗੀ ਪਹਿਲਾਂ ਇਧਰ ਦੇਖ ਮੇਰੇ ਵੱਲ ਵਾਹਿਗੁਰੂ ਕਹਿ ਵਾਹਿਗੁਰੂ ਕਿ ਬਾਹਰ ਕਿ ਬਹਿਣ ਬਣ ਕੇ ਕਿ ਇਹਦੇ ਨਾ ਬਾਹਰ ਰ ਰਾਤ ਆ ਗਿਆ ਚਲ ਇੱਕ ਕੁੰਕਾਰ ਸ਼ੁਕਰਾਨਾ ਹਾਂ ਆਦਾ ਕਹ ਇੱਕ ਕੁੰਕਾਰ ਯਾ ਨੇ ਨੇ ਚਲ ਇੱਕ ਕੁੱਟਦਾ ਲੱਥਿਆ ਨਾ ਮੰਮੀ ਨੂੰ ਕਹ ਤੇਰੀ ਮੰਮੀ ਹੈ ਨਹੀਂ ਕੋਲਕ ਲੈ ਕੇ ਕਰਵਾਣ ਦੇ ਨੇ ਲੈ ਕੇ ਆ ਪਣਾ ਜਮਾ ਜੜਵਾਇਆ ਉਹ ਨਹੀਂ ਆ ਕੋਲ ਖਲੋ ਕੇ ਜੜਵਾਉਣੇ ਨਾ ਅਰੇ ਮੈਂ ਖੁੱਲਣ ਲੱਗਿਆ ਹੁਣ ਅੱਧਾ ਤਾਂ ਚੜਾਉਣੇ ਆੜੀ ਕਾਰੀ ਕਰਤੂਗਾ ਹਾਂ ਦੇ ਖੋਲ ਨਾ ਹਾਂ ਖੋਲ ਦੋ ਪਰ ਫਿਲਮ ਬੋਲਣਾ ਨਹੀਂ ਨਾੜ ਸੁੱਚਰ ਵਿੱਚ ਪਹਿਲਾ ਵਾਹਿਗੁਰੂ ਪਹਿਲਾ ਵਾਹਿਗੁਰੂ ਇੱਕ ਓੰਕਾਰ ਇੱਕ ਓੰਕਾਰ ਸਤਿਗੁਰੂ ਪ੍ਰਸਾਦਿ ਪਾਸ-ਪਾਸੇ 5 ਵਾਰ ਜੀ ਮੈਂ ਪੂਰਾ ਪੜਨਾ ਨਾ 5 ਵਾਰ ਅਸੀਂ 5 ਵਾਰੀ ਪੜਨਾ ਇੱਕ ਓੰਕਾਰ ਵਾਹਿਗੁਰੂ 5 ਵਾਰੀ ਕਰਨ ਇੱਕ ਓੰਕਾਰ ਹਾਂ ਸਰ ਮੇਰਾ ਖੋਲ ਦਵਾ ਮੈਨੂੰ ਬਹੁਤ ਗੁੱਸਾ ਹੈ ਹੁਣ ਠੀਕ ਜੱਜ ਕਾਓ 10 ਪਾਸ ਚਾਚੇ ਵਾਲੀ ਕਟੀ ਮੈਂ ਨਾ ਲੈ ਕੇ ਸਿੰਗ ਕਿਵੇਂ ਬਾਬਾ ਆਪਣੀ ਧੀ ਨੂੰ ਮੇਰੇ ਮੂੰ ਤੇਰਾ ਵੱਡਿਆ ਗਿਆ ਸੀ ਸਿੰਗ ਨਾਲ ਬੰਨ ਕੇ ਰੱਖਣ ਲਈ ਮਜਬੂਰ ਆ ਜੀ ਚਾਰ ਬੱਚਿਆਂ ਦੀ ਮਾਂ ਮੈਂ ਸਾਡੀ ਭੈਣ ਛੱਲੇ ਚੜਦਾ ਹੁਣ ਇਸੇ ਨੂੰ ਇਹਨੂੰ ਚੜਿਓ ਜ਼ਰੂਰ ਠੀਕ ਮੈਂ ਹੁਣ ਬੋਲਣਾ ਨਹੀਂ ਬੋਲਣਾ ਇਹਦੇ ਦੋ ਜਿੰਦਰੇ ਆਦਰਾ ਵੇਖੋ ਹੱਥ ਮੇਰਾ ਕਾਇਰ ਪੈਰ ਨੂੰ ਵੀ ਮਾਰੇ ਸੀ ਬਸ ਆ ਜਾ ਛੱਡ ਹਾਂ ਬਸ ਬਸ ਖੜ੍ਹ ਜਾ ਖੜ੍ਹ ਜਾ ਗੱਲ ਸੁਣ ਮਨਦੀਪ ਕਿੰਨਾ ਪੜੀਆ ਤੂੰ ਭੈਣੇ ਐਮ ਐ ਕਿਤੇ ਭੈਣੇ ਠੀਕ ਹੈ ਤੇਰੇ ਚਾਰ ਬੱਚੇ ਆ ਮੇਰੇ ਨਹੀਂ ਆ ਗਏ ਭੈਣ ਮੇਰੀ ਭੈਣ ਦੇ ਸੀ ਭੈਣ ਦੇ ਸੀ ਅੱਛਾ ਤੇਰਾ ਨਾਮ ਕੀ ਹੈ ਭੈਣੇ ਪੂਰਾ ਮੈਸੇਜ ਦੱਸ ਸੈਂ ਹਾਂ ਜੀ ਕੌਣ ਅੰਮ੍ਰਿਤ ਅੰਮ੍ਰਿਤ ਠੀਕ ਆ ਤੂੰ ਤਾਂ ਮੇਰੀ ਛੋਟੀ ਭੈਣਾ ਵਰਗੀ ਆ ਮੇਰੀ ਛੋਟੀ ਭੈਣ ਤੇਰਿਆਰ ਕੀ ਆ ਜਮਾਈ ਅਮਨਦੀਪ ਠੀਕ ਆ ਪੁੱਕੇ ਬਣਾਉਣਾ ਨਹੀਂ ਗਾ ਤੂੰ ਮੇਰੀ ਛੋਟੀ ਭੈਣ ਆ ਤੇ ਇੱਕ ਅਮਨਦੀਪ ਜਿਵੇਂ ਤੂੰ ਐਮਏ ਕੀਤੀ ਆ ਕਿੱਥੇ ਕੀਤੀ ਸੀ ਕਿਹੜੇ ਕਾਲਜ ਚ ਮੈਂ ਘਰੇ ਬੈਠੀ ਸੀ ਘਰੇ ਕੀਤੀ ਸੀ ਕਿ ਬੈਠੀ ਠੀਕ ਮਾਂ ਮਮੀ ਦਾ ਪੜਾਇਆ ਬਾਕੀ ਮੈਂ ਸਕੂਲੇ ਦਾਸ ਕੀਤਾ ਸੀ ਏਸੇ ਦਾ ਸਕੂਲੇ ਕੀਤੀਆਂ ਤੂੰ ਕਿ ਨਹੀਂ ਸ਼ਹਿਰ ਕੁੜੀ ਸੀ ਤੂੰ ਤਾਂ ਫਿਰ ਕੱਲੀ ਨਹੀਂ ਪੜ ਲਿਆ ਹੈ ਕੱਲੀ ਕੋਈ ਪੜ ਲੀ ਉੱਥੇ ਮੈਂਨੇ ਸ਼ਾਮੇ ਆ ਜਾਉਂ ਉੱਥੇ ਉਹਦੇ ਉੱਥੇ ਮੈਂਨੇ ਸ਼ਾਮੇ ਉੱਥੇ ਆ ਜਾ ਤੇ ਅਮਨਦੀਪ ਜਿਹੜਾ ਰੇ ਘਰ ਵਾਲਾ ਬਾ ਉਹਦਾ ਕੀ ਨਾਮ ਆ ਹੈ ਨੀਗਾ ਮਰ ਗਿਆ ਮਰ ਗਿਆ ਚਲ ਕੋਈ ਨਾ ਬੈਠਰ ਕਰ ਵਾਹਿਗੁਰੂ ਕਿਰਪਾ ਕਰੇ ਮੇਰੀ ਭੈਣ ਤੇ ਇੱਥੇ ਬੈ ਜਾ ਪਾਣੀ ਪੀਣਾ ਪਾਣੀ ਭਲਾਓ ਭੈਣ ਨੂੰ ਲੈ ਕਾਕਾ ਲੈ ਆ ਗਲਾਸ ਭਰ ਕੇ ਪਾਣੀ ਦਾ ਉਥੋਂ ਤੇ ਹੋਰ ਅਮਨਦੀਪ ਸਾਡੇ ਕੁੱਤਾ ਸਾਡਾ ਤੂੰ ਇਹਨੂੰ ਲੰਗੜਾ ਬਸ ਹੁਣ ਝਾਕਣਾ ਉਹਦੇ ਬਾਪੂ ਇੱਧਰ ਹੋ ਜਾ ਇਹਨਾਂ ਨਾਲ ਵਾਕੇ ਮੈਨੂੰ ਗੁੱਸਾ ਚੜਦਾ ਇਹ ਨਹੀਂ ਮੇਰਾ ਬੰਦ ਚੜਦਾ ਇਹਨੂੰ ਸੰਗਲ ਇਹੇ ਝੜੋ ਝੜਦਾ ਇਹਨੂੰ ਭੱਜ ਨਾ ਜਾਵੇ ਉਧਰ ਹੋ ਜਾਓ ਇਹਨਾਂ ਸਾਰੇ ਛੜਵਾਇਆ ਇਹਨਾਂ ਸਾਰੇ ਛੜਵਾਇਆ ਕੋਲ ਕੋ ਕੇ ਲੈ ਜਾਓ ਇਹਨਾਂ ਨੂੰ ਹਾਂ ਤਾੜ ਦੋ ਬਸ ਇੱਕ ਕਮਰੇ ਚ ਤਾੜ ਤਾੜ ਹਾਂ ਜਿੰਦਾਂ ਲਾ ਦੇ ਨਾ ਕਿਵੇਂ ਆਉਣਾ ਅੱਖਾਂ ਤੋਂ ਦੂਰ ਕਰ ਦਿਓ ਇਹਨਾਂ ਨੂੰ ਹਾਂ ਅੱਖਾਂ ਤੋਂ ਦੂਰ ਤੀਰ ਹੋ ਜਾਣ ਮੇਰੀਆਂ ਅੱਖਾਂ ਤੋਂ ਮੇਰੀ ਭੈਣ ਚਾਰ ਕੀ ਵੀਰ ਹੁੰਦੇ ਨੇ ਹਾਂ ਚਲੋ ਜੀ ਜੀ ਸ਼ਾਂਤ ਜੇ ਤਾ ਵੀ ਰਾਦਾ ਮਿਲ ਸੀ ਉਹਦਾ ਕੰਦਾ ਆ ਵਾ ਓ ਸ਼ਾਂਤ ਓ ਸ਼ਾਂਤ ਓ ਲੋ ਬੁੱਕਾ ਮੇਰਾ ਇਧਰ ਦੇਖ ਮੇਰੇ ਵੱਲ ਇਧਰ ਦੇਖ ਮੇਰੇ ਵੱਲ ਇਧਰ ਦੇਖ ਪਾਣੀ ਵੀ ਨੇ ਪੀਆ ਤਾਂ ਤੇਰੇ ਵਰਗਾ ਥੋੜਾ ਲੰਗਾ ਖੜੇ ਤੂੰ ਦੰਬਰ ਖਾਲੇ ਦੰਬਰਵਾੜੇ ਬੰਨੋ ਇਹਨੂੰ ਦੰਦੇ ਚੱਲ ਗੱਲ ਚਾਹ ਪੀਣੀ ਹੈ ਉੱਠ ਚਾਹ ਪੀਣੀ ਹਾਂ ਕਾਕਾ ਚਾਹ ਮੰਗਾ ਕੇ ਦੇ ਪੈਣ ਦਰਜ ਪੱਤੀ ਓਏ ਵਧੀਆ ਵਾਲੀ ਠੀਕ ਰੋਟੀ ਖਾਧੀ ਅੱਜ ਨਾ ਖਾਧੀ ਨਹੀਂ ਕਿਦਾਂ ਦੀ ਆਈਆਂ ਚਾਹ ਨਹੀਂ ਪੀਂਦੇ ਆਪ ਪ੍ਰਸ਼ਾਦ ਜਾਇਦਾ ਤੇ ਖਾਂਦਾ ਅਜਵਾਕਾ ਦੇ ਭਾਣਾ ਜੇ ਖਿੜੀ ਪਈ ਹੈ ਵੀਰੇ ਲਿਆ ਕੇ ਦੇ ਕੋਲੇ ਜੀ ਪਾ ਕੇ ਖਿੜੀ ਬੜੀ ਸਵਾਦ ਬਣਾਈ ਸੀ ਖਾਂਦੇ ਨਹੀਂ ਖਿੜੀ ਚੱਲ ਕੋਈ ਚੌਲ ਤਾਂ ਖਾ ਲੇਂਗੇ ਨਾ ਕੋਛ ਨਹੀਂ ਖਾਣਾ ਕੱ ਲਈ ਚਾਹ ਹੀ ਪੀਣੀ ਮੈਂ ਚੱਲੀ ਚਾਹ ਹੀ ਪੀਣੀ ਬਿਸਕਟ ਤਾਂ ਖਾਣੇ ਪਹਿਲਾਂ ਦੱਸ ਮੈਨੂੰ ਰੱਖੋਗੇ ਕਿ ਨਾ ਚੜੇ ਇੱਥੇ ਤੂੰ ਦੱਸ ਕਿੰਨੇ ਟਾਈਮ ਲੈਣਾ ਮੈਂ ਸਿਰਫ ਅੱਜ ਤਾਂ ਦੇਣੀ ਆ ਅੱਜ ਤਾਂ ਦੇ ਪਾ ਕੋਈ ਚਾਮ ਚੜੇ ਇਹ ਮੂਵੀ ਨਹੀਂ ਬੰਨਣੀ ਚਾਹੀਦੀ ਇਥੇ ਤੋੜ ਦਊ ਮੈਂ ਕਿਉਂਕਿ ਹਾਲ ਸੀੜੀ ਮਰ ਟੀਵੀ ਨਹੀਂ ਕਦੇ ਰੱਖਿਆ ਮਾਰ ਤੋ ਇਹਨੂੰ ਮੈਂ ਮੋਬਾਈਲ ਨਹੀਂ ਮੇਰੇ ਕੋ ਟੱਟਾ ਮੈਂ ਚਾਹ ਨਹੀਂ ਪੀਂਦੀ ਨਹੀਂ ਲੈਂਦਾ ਤੈਨੂੰ ਲੈ ਜਾ ਦੂਰ ਮੇਰੇ ਤੋਂ ਅਮਨਦੀਪ ਨੂੰ ਜਲ ਲਿਆ ਕੇ ਦਿਓ ਕਾਕਾ ਵੇ ਲੈ ਭੈਣੇ ਜਲ ਪੀ ਲੈ ਆਪਾਂ ਬੈਠੋ ਬਾਬੂ ਇੱਥੇ ਕੋਲੇ ਬੈਠ ਜਾ ਆਜਾ ਕੀ ਕੋਣ ਹੈ ਦਾੜੀ ਅਸਰ ਮੈਂ ਨਾਲ ਗੱਲ ਨੂੰ ਸਾਡੇ ਦਾੜੀ ਥੋੜਾ ਕਾਪੀ ਦਾ ਬਣਿਆ ਇਹ ਸਾਡਾ ਬਾਪੂ ਨੇ ਤਾਂ ਤੁਹਾਨੂੰ ਕਿੰਨਾ ਔਖਾ ਪਾਲਿਆ ਭੈਣੇ ਕਿਵੇਂ ਹੈ ਨਾ ਨਾਲ ਵਿਆਹਿਆ ਤੈਨੂੰ ਸਾਡੇ ਦਾਦੀ ਮਮਾ ਦੇ ਨਾਲ ਨਾਮ ਨਾਲਿਆ ਉਹ ਉਹ ਤਾਂ ਬੰਦਾ ਬਹੁਤ ਚੰਗਾ ਬੇਬੇ ਭੈਣੇ ਬਾਪੂ ਦਾ ਤੇਰਾ ਬਹੁਤ ਚੰਗਾ ਦੇਵਤਾ ਬੰਦਾ ਵਿਚਾਰਾ ਸਾਰੀ ਉਮਰ ਇਹਨੇ ਮਿਹਨਤ ਕੀਤੀ ਆ ਕਿਤੇ ਆ ਕਿ ਨਹੀਂ ਮਿਹਨਤ ਨੇ ਸਾਰੀ ਉਮਰ ਮਿਹਨਤ ਕੀਤੀ ਪਤਾ ਨਹੀਂ ਚਾਚਾ ਕਿ ਆਸੀਂ ਅਸੀਂ ਕਰਦੇ ਹਾਂ ਨਹੀਂ ਉਸੇ ਬਾਪੂ ਸੀ ਰੱਖਦੇ ਇਹ ਕਿੱਥੇ ਰਹਿੰਦਾ ਸੀ ਬਾਪੂ ਹੰਦਵਾਤਾ ਮੈਨੂੰ ਯਾਦ ਆ ਠੀਕ ਆ ਆ ਮਾਂ ਮਮੀ ਨੂੰ ਲਾਉਂਦਾ ਹੁੰਦਾ ਹੁੰਦਾ ਸੀ ਤੂੰ ਬਾਪੂ ਨੂੰ ਐਂ ਕਹ ਤੂੰ ਬੋਲਦੀ ਐ ਭੈਣੇ ਮੈਨੂੰ ਲੱਗਾ ਕੀ ਕਾ ਜਾ ਰਤਾ ਨਹੀਂ ਭੈਣੇ ਤੇਰਾ ਪਿਓ ਆ ਐ ਨਹੀਂ ਐ ਨਹੀਂ ਕਹਿਣਾ ਪਿਓ ਨੂੰ ਕਿ ਬਾਪੂ ਗਲਤੀ ਹੋ ਗਈ ਕਹ ਹਾਂ ਇਹਨੂੰ ਤਾਂ ਕਰ ਕਹਿ ਪਹਿਲਾਂ ਕਹਿ ਕੇ ਗਲਤੀ ਹੋ ਗਈ ਬਾਪੂ ਕਹਿ ਕਹਿ ਗਲਤੀ ਹੋ ਗਈ ਪਾਪਾ ਕਹਦੇ ਇੱਕ ਵਾਰ ਇਹਨਾਂ ਮੇਰੇ ਹਿਸਾਬ ਨਾਲ ਕੋਈ ਕੈਮਰਾਵਾਂ ਸਾਕਾ ਤੇ ਕੋਈ ਨਹੀਂ ਕਹਦੇ ਇੱਕ ਵਾਰ ਮੇਰੇ ਕਹਿਣ ਤੇ ਕਹਦੇ ਕਿ ਪਾਪਾ ਗਲਤੀ ਹੋ ਗਈ ਇੱਕ ਵਾਰ ਹੀ ਕੋਈ ਨਾ ਚੱਲਿਆ ਹੁਣ ਪਹਿਲਾਂ ਭੈਣੇ ਜਾ ਪਹਿਲਾਂ ਬਾਪੂ ਰੋਈ ਜਾਂਦਾ ਵਿਚਾਰਾ ਦੇਰਦਾ ਬਾਪੂ ਕੀ ਨਾ ਪਤਾ ਜੀ ਇਧਰ ਕਰਦੇ ਹਾਂ ਤਾਂ ਪੌਸੀ ਵੀ ਛੋਲੀ ਨਗਰ ਹਾਂਜੀ ਛੋਲੀ ਨਗਰ ਕੋਈ ਕੋਟੇ ਕਿਲਾ ਦੇ ਨੇ ਬੇਟੀ ਕੀ ਨਾਮ ਇਹਨੋਂ ਅਮਨਦੀਪ ਕਹੋ ਕੋਈ ਕੀ ਪ੍ਰੋਬਲਮ ਸ ਹੈ ਕਿ ਨਾਮ ਪਰ ਉਹਨਰ ਮਾਹ ਇਹ ਟੈਨਸ਼ਨ ਦੀ ਆ ਉਹ ਟੈਨਸ਼ਨ ਤੋਂ ਆਦਾ ਵਾਦਾ ਕਰ ਗਿਆ ਕਿੰਨੇ ਕ ਟਾਈਮ ਤੋਂ ਸੰਗੀ ਹੈ ਬਹੁਤ ਜਲਦੀ ਚੱਲੀ ਜਾਂਦੀ ਦਵਾਈ ਵੀ ਬਹੁਤ ਜਲਦੀ ਚੱਲਦੀ ਗਈ ਹੈ ਕਿੰਨੇ ਸਾਲ ਹੋ ਗਏ ਦਵਾਈ ਦੀ ਇਹ ਜਿਹੜਾ ਦਵਾਈ ਵੀ ਚੱਲਦੀ ਕਰਪਾ ਜਬ 5-7 ਸਾਲੀ ਹੋ ਗਏ ਨੇ ਅਰ ਪਹਿਲਾਂ ਉਹ ਵਧੀਆ ਵਧੀਆ ਦਾ ਦਵਾਈ ਦੂ ਖਾ ਕੇ ਟੁਰੇ ਫਿਰਦੀ ਹੁਣ ਜਿਆਦਾ ਹੋ ਗਈ ਮੈਨਾਂ ਕੋ ਪੰਤਾ ਕੋ 20 ਦਿਨ ਹੋ ਗਏ ਆ ਉਹ ਤਾਂ ਰੋਟੀ ਖਾਓ ਭਾਂਡੇ ਪੂਰੇ ਬਣੇ ਜਾਂਦੇ ਆ ਗੱਲ ਪਾ ਜਾਂਦੇ ਆ ਨਹਿਰ ਨੂੰ ਪਾ ਜਾਂਦੇ ਆ ਪਰਿਵਾਰ ਇਹਨਾਂ ਦੇ ਚ ਇੱਕ ਇਹ ਜ ਇੱਕ ਨਕਰਾਂ ਦਾ ਕੁਲਦੀਪ ਸਿੰਘ ਤੇ ਤਿੰਨ ਬੇਟੀਆਂ ਸੰਗਲਾਈ ਨੂੰ ਹੋ ਗਿਆ ਇਹ ਹਰ 15 ਦਿਨ ਕੁੜੀਆਂ ਪੜਦੀਆਂ ਉਹ ਸਾਂਭਦੀਆਂ ਨੇ ਹੈ ਉਹ ਵੀ ਆਟਮ ਨੇ ਕੁੜੀਆਂ ਛੋਟੂ ਛੋਟੀਆਂ ਕੁੜੀਆਂ ਜੀ ਇਹਨਾਂ ਕੋਲ ਨੇ ਘਰ ਦੇ ਕੋਲ ਉਹਨਾਂ ਘਰ ਦੇ ਕੋਲ ਉਹਨਾਂ ਤੇ ਆਈ ਆ ਮਨੋਂ ਇੱਥੇ ਆ ਵੀ ਪੇ ਕਹਿੰਦੇ ਆ ਗਈ ਤੇ ਇੱਥੇ ਆ ਗਈ ਕੋ ਗੱਲੀਏ